ਸੋਲਾਂ ਲੱਖ ਦੀ ਆਪਾਂ ਕੋਠੀ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਪੂਰੀ ਸੋਹਣੀ ਕੋਠੀ ਆ, ਮਾਲਕ ਨੇ ਵਧੀਆ ਬਣਾਈ ਹੋਈ ਆ ਜੀ, ਨਵੀਂ ਤਿਆਰ ਹੋਈ ਆ। ਤੇ ਕੋਠੀ ਮਾਲਕ ਨੇ ਵੇਚਣੀ ਤਾਂ ਨਹੀਂ ਸੀਗੀ, ਪਰ ਵੇਚਣੀ ਪੈ ਰਹੀ ਹੈ ਜੀ ਕਿਸੇ ਕਾਰਨ ਕਰਕੇ। ਬਣਾਈ ਤਾਂ ਇਹਨਾਂ ਨੇ ਆਪਦੇ ਵਾਸਤੇ ਸੀਗੀ, ਆਪਦੇ ਪਰਿਵਾਰ ਵਾਸਤੇ ਸੀਗੀ। ਤੇ ਫਿਲਹਾਲ ਮਾਲਕ ਤੇ ਸਾਰਾ ਪਰਿਵਾਰ ਕੋਠੀ ਦੇ ਵਿੱਚ ਰਹਿੰਦਾ ਵੀ ਹੈ ਕਿਸੇ ਡੀਲਰ ਦੀ ਜੇ ਕਿਸੇ ਬਿਲਡਰ ਦੀ, ਜੇ ਕਿਸੇ ਬਿਲਡਰ ਨੇ ਜਾਂ ਕਿਸੇ ਡੀਲਰ ਨੇ ਆਪਣੇ ਕੋਲੇ ਵੀਡੀਓ ਨਹੀਂ ਬਣਾ ਕੇ ਭੇਜੀ, ਜਿਹੜੇ ਕੋਠੀ ਦੇ ਮਾਲਕ ਆਪ ਨੇ ਉਹਨਾਂ ਨੇ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੈ ਜੀ। ਵੀਡੀਓ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੋਈ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਆਪਾਂ ਵੀਡੀਓ 'ਚ ਹੀ ਦੱਸ ਦਿੰਦੇ ਹਾਂ ਜੀ। ਸਿਰਫ ਸੋਲਾਂ ਲੱਖ ਰੁਪਈਆ ਇੱਕ ਮਾਲਕ ਨੇ ਡਿਮਾਂਡ ਕਹੀ ਹੈ। ਤੇ ਜਿਹੜੀ ਥਾਂ ਆਪਾਂ ਨੂੰ ਮਿਲੂਗੀ, ਇਹ ਜਿਹੜੀ ਸਾਰੀ ਥਾਂ ਹੈਗੀ ਹੈ ਜੀ ਕੋਠੀ ਦੀ, ਰਜਿਸਟਰੀ ਵਾਲੀ ਆਪਾਂ ਨੂੰ ਮਿਲੂਗੀ ਜੀ। ਥਾਂ ਦੀ ਗੱਲ ਕਰੀਏ ਆਪਾਂ, ਪੰਜਾਹ ਗਜ਼ ਦੇ ਵਿੱਚ ਕੋਠੀ ਬਣੀ ਹੋਈ ਹੈ, ਡਬਲ ਸਟੋਰੀ ਹੈ ਜੀ, ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਥੱਲੜਾ ਪੋਰਸ਼ਨ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਖਾਸ ਲੁਧਿਆਣੇ ਏਰੀਏ 'ਚੋਂ ਆਪਾਂ ਇਹ ਕੋਠੀ ਲੈ ਕੇ ਪਹੁੰਚੇ ਹਾਂ। ਜੇ ਤੁਹਾਨੂੰ ਕੋਠੀ ਪਸੰਦ ਆਉਂਦੀ ਹੈ ਜੀ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਹੈ ਕੋਠੀ ਨੂੰ, ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਲਾਜ਼ਮੀ ਕਰ ਲਿਓ। ਨੰਬਰ ਤੁਹਾਨੂੰ ਸਕਰੀਨ ਤੇ ਆਪਾਂ ਮਾਲਕ ਦਾ ਦੇ ਦਾਂਗੇ। ਬਾਕੀ ਕੱਲੀ ਕੱਲੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਵਧੀਆ ਕਮਰੇ ਬਣੇ ਹੋਏ ਨੇ, ਕਮਰੇ ਜਿਹੜੇ ਬਣੇ ਹੋਏ ਨੇ ਖੁੱਲ੍ਹੇ ਡੁੱਲੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਕੋਈ ਐਦਾਂ ਨਹੀਂ ਹੈਗਾ ਵੀ ਕੋਈ ਆਪਾਂ ਨੂੰ ਕੰਮ ਕਰਵਾਉਣਾ ਪਊਗਾ ਜੀ ਕੋਠੀ ਦਾ ਖਰੀਦਣ ਤੋਂ ਬਾਅਦ। ਕੰਮ ਮਾਲਕ ਨੇ ਜਿੰਨਾ ਕੁ ਕਰਵਾਇਆ ਹੋਇਆ ਵਧੀਆ ਹੀ ਕਰਵਾ ਰੱਖਿਆ ਸੀ। ਬਾਕੀ ਜਿਹੜਾ ਰਸਤਾ ਲੱਗਦਾ, ਰਸਤਾ ਵੀ ਪੂਰਾ ਚੌੜਾ ਲੱਗਦਾ ਗਾ, ਕੋਈ ਇੱਦਾਂ ਨਹੀਂ ਹੈਗਾ ਵੀ ਗਲੀਆਂ ਤੰਗ ਨੇ ਜਾਂ ਕੋਈ ਦਿੱਕਤ ਹੈਗੀ। ਗਲੀਆਂ ਪੂਰੀਆਂ ਚੌੜੀਆਂ ਨੇ, ਰਸੋਈ ਵਧੀਆ ਬਣੀ ਹੋਈ ਹੈ। ਬਾਕੀ ਕੰਮ ਤੁਸੀਂ ਆਪ ਸਾਰਾ ਦੇਖ ਹੀ ਰਹੇ ਹੋ ਜੀ। ਲਾਈਟਿੰਗ ਦਾ ਸਾਰਾ ਕੰਮ ਆਪਾਂ ਨੂੰ ਕੰਪਲੀਟ ਮਿਲੂਗਾ ਜੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਜੀ, ਤਾਂ ਫਰਸ਼ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੂਗਾ, ਪਲਸਤਰ ਦਾ ਸਾਰਾ ਕੰਮ ਹੋਇਆ ਸੀ। ਬਾਕੀ ਮਾੜਾ ਮੋਟਾ ਕੰਮ ਜਿਹੜਾ ਪੈਂਡਿੰਗ ਦੇ ਵਿੱਚ ਪਿਆ ਗਾ, ਜਿਵੇਂ ਸ਼ੀਸ਼ਿਆਂ ਦਾ ਮਾੜਾ ਮੋਟਾ ਜਿਹਾ ਕੰਮ ਪਿਆ ਗਾ ਵਿੰਡੋ 'ਚ, ਜਿਵੇਂ ਇੱਕ ਰਸੋਈ 'ਚ ਵਿੰਡੋ ਦੇਖੀ ਸੀਗੀ, ਉਹਦੇ ਵਿੱਚ ਸ਼ੀਸ਼ਾ ਨਹੀਂ ਪਾਇਆ ਹੋਇਆ ਸੀ। ਮਾੜਾ ਮੋਟਾ ਦੋ ਚਾਰ ਪਰਸੈਂਟ ਕੰਮ ਹਲੇ ਪੈਂਡਿੰਗ ਦੇ ਵਿੱਚ ਪਿਆ ਗਾ, ਬਾਕੀ ਮਾਲਕ ਨੇ ਸਾਰਾ ਕਰਵਾਈ ਰੱਖਿਆ, ਸਾਰਾ ਜੋੜੀਆਂ ਦਾ, ਸਾਰਾ ਲਾਈਟਿੰਗ ਦਾ, ਸਾਰਾ ਪਲਸਤਰ ਦਾ, ਉੱਪਰ ਦਾ, ਥੱਲੇ ਦਾ ਸਾਰਾ ਕੰਮ ਬਾਕੀ ਤਾਂ ਹੋਇਆ ਹੀ ਪਿਆ ਸੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਲੁਧਿਆਣੇ ਏਰੀਏ 'ਚੋਂ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਹਾਂ ਜੀ। ਖਾਸ ਲੁਧਿਆਣਾ ਮਾਲਕ ਦਾ ਏਰੀਆ ਗਾ ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀ। ਤੇ ਮਾਲਕ ਦਾ ਮੋਬਾਈਲ ਨੰਬਰ ਵੀ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਤੁਸੀਂ ਆਪ ਕਰ ਸਕਦੇ ਹੋ। ਨੰਬਰ ਹੈ ਜੀ ਉਨਾਸੀ ਅੱਠ ਸੌ ਸਤਾਹਠ ਸੋਲਾਂ ਨੌ ਸੌ ਵੀਹ, ਉਨਾਸੀ ਅੱਠ ਸੌ ਸਤਾਹਠ ਸੋਲਾਂ ਨੌ ਸੌ ਵੀਹ। ਕਰੋ ਜੀ ਗੱਲਬਾਤ ਜਿਹੜੀ ਵੀ ਕਰਨੀ ਹੋਈ, ਤੇ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਸੀ। ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ ਜੀ, ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ। ਬਾਕੀ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ ਸੀ, ਜਦੋਂ ਤੁਸੀਂ ਵੀਡੀਓ ਬਣਾਉਣੀ ਹੋ ਜੀ, ਵੀਡੀਓ ਮੋਬਾਈਲ ਨੂੰ ਟੇਢਾ ਫੜ ਕੇ ਬਣਾਇਆ ਕਰੋ, ਕਿਉਂਕਿ ਜਦੋਂ ਟੇਢਾ ਫੜਿਆ ਹੋਊਗਾ ਜੀ ਪ੍ਰੋਪਰ ਸਾਰਾ ਕੁਝ ਵਧੀਆ ਢੰਗ ਨਾਲ ਦਿਖੂਗਾ। ਜਿਵੇਂ ਕਿ ਆਹ ਵੀਡੀਓ ਜਿਹੜੀ ਬਣਾਈ ਹੋਈ ਹੈ ਫੋਨ ਨੂੰ ਸਿੱਧਾ ਰੱਖ ਕੇ ਬਣਾਈ ਹੋਈ ਹੈ। ਤੁਸੀਂ ਜਿਹੜੀ ਵੀਡੀਓ ਬਣਾਉਣੀ ਹੈ ਜੀ ਟੇਢਾ ਕਰਕੇ ਬਣਾ ਕੇ ਭੇਜੋ। ਜੇ ਕਿਸੇ ਨੇ ਘਰ ਕੋਠੀ ਮਕਾਨ ਆਪਦਾ ਵੇਚਣਾ, ਕਿਤੋਂ ਵੀ ਦੇਖ ਰਹੇ ਹੋ ਤੁਸੀਂ, ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਸੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫ੍ਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਾਂ ਕੁਛ ਨਹੀਂ ਲੈਂਦੇ ਜੀ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ ਜੀ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ ਹਰ ਰੋਜ਼। ਬਸ ਇਸ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਓ ਜੀ, ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਹਮੇਸ਼ਾ ਆਉਂਦੇ ਰਹਾਂਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤਾਂ ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਣੀ ਹੀ ਹੁੰਦੀ ਹੈ ਜੀ। ਬਾਕੀ ਜਿਹੜੀ ਅੱਜ ਆਪਾਂ ਕੋਠੀ ਲੈ ਕੇ ਪਹੁੰਚੇ, ਜਮਾ ਸਸਤੀ ਕੋਠੀ ਹੈ ਸੀ, ਤੁਹਾਡੇ ਏਰੀਆ 'ਚੋਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਲੈ ਕੇ ਆਪਾਂ ਆਏ ਸੀਗੇ। ਬਾਕੀ ਅਗਲੀ ਵੀਡੀਓ 'ਚ ਕਿੱਥੋਂ ਤੁਹਾਨੂੰ ਕਿੰਨੇ ਕੁ ਰੇਟ ਤੱਕ ਕੋਠੀ ਚਾਹੀਦੀ ਹੈ ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਦਿਓ ਜੀ, ਉਸ ਹਿਸਾਬ ਨਾਲ ਆਪਾਂ ਤੁਹਾਡੇ ਖਾਤਰ ਵੀ ਤੁਹਾਡੇ ਏਰੀਆ 'ਚੋਂ ਕੋਠੀ ਜਲਦੀ ਲੈ ਕੇ ਪਹੁੰਚ ਜਾਂਗੇ। ਬਾਕੀ ਐਡ ਕਰਵਾਉਣੀ ਹੈ ਭੇਜੋ ਲਾਜ਼ਮੀ, ਅਸੀਂ ਉਡੀਕ ਕਰਾਂਗੇ ਤੁਹਾਡੀ ਵੀਡੀਓ ਦੀ, ਨਾਲ ਦੀ ਨਾਲ ਆਪਾਂ ਫ੍ਰੀ ਚ ਐਡ ਤੁਹਾਡੀ ਲਾ ਦਾਂਗੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।